ਜਾਵੇ ਬੀਤਦੀ, ਜਿਵੇਂ ਫੁੱਟਣੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ।
ਚੇਤਨਾ ਹੈ ਤਉ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜਿਵ ਪਾਨੀ। ਲੈ ਮਹਾਰਾਜ ਜੀ ਕਹਿੰਦੇ ਜਿਵੇਂ ਘੜੇ ਨੂੰ ਤਰੇੜ ਆ ਜਾਂਦੀ ਹੈ ਨਾ, ਐਉਂ ਮਨੁੱਖਾ ਆ ਜਨਮ ਹੈ ਨਾ, ਦੇਹੀ ਹੈ, ਇਹਨੂੰ ਇਉਂ ਜਾਣਦਾ। ਕੋਈ ਪਤਾ ਨਹੀਂ ਕਿੱਥੇ ਇਸ ਸਰੀਰ ਨੇ ਧੋਖਾ ਦੇ ਦੇਣਾ ਹੈ। ਅੱਗੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਆਖਦੇ ਆ, ਪਾਣੀ ਦਾ ਕਰ ਪੁੱਤਰਾ, ਪਾਣੀ ਦਾ ਕਰ ਪੁੱਤਰਾ, ਉੱਡੇ ਨਾ ਪੌਣ, ਖੁੱਲੇ ਨੌ ਦੁਆਰਾ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਆਖਦੇ ਆ, ਕਹਿੰਦੇ ਪਾਣੀ ਦਾ ਪੁੱਤਰ ਹੈ, ਮਾਤਾ ਪਿਤਾ ਦੇ ਸੰਬੰਧ ਤੋਂ ਪੈਦਾ ਹੋਇਆ ਹੈ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੀ ਵਾਰ ਦੇ ਵਿੱਚ ਆਉਂਦਾ ਹੈ ਸਾਧ ਸੰਗਤ ਜੀ, ਪਾਣੀ ਦਾ ਕਰ ਪੁੱਤਰਾ, ਉੱਡੇ ਨਾ ਪੌਣ, ਉੱਡੇ ਨਾ ਪੌਣ, ਖੁੱਲੇ ਨੌ ਦੁਆਰਾ। ਆ ਨੌ ਦਰਵਾਜ਼ੇ ਹੈ ਨਾ ਸਰੀਰ ਦੇ, ਖੁੱਲੇ ਹੈ ਨੌ ਦਰਵਾਜ਼ੇ, ਦੋ ਅੱਖਾਂ, ਦੋ ਨੱਕ, ਇੱਕ ਮੁਖ, ਪੰਜ, ਦੋ ਕੰਨ, ਸੱਤ, ਤੇ ਇੱਕ ਮੂਤਰ ਮਾਰਗ ਤੇ ਇੱਕ ਮਲ ਤਿਆਗ। ਸਾਧ ਸੰਗਤ ਜੀ, ਨੌ ਦਰਵਾਜ਼ੇ ਹੈ, ਇਹਨਾਂ ਦੇ ਵਿੱਚੋਂ ਮਨੁੱਖ ਦੀ ਸਾਧ ਸੰਗਤ ਜੀ ਜਾਨ ਨਿਕਲ ਜਾਂਦੀ ਹੈ, ਪ੍ਰਾਣ ਨਿਕਲਦੇ ਹੈ, ਪ੍ਰਾਣ ਨਿਕਲ। ਦੇਖੋ ਕਿੰਨਾ ਸੋਹਣਾ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਬਚਨ ਕੀਤਾ, ਸਾਨੂੰ ਸਮਝਾਉਂਦੇ ਐ। ਸਾਨੂੰ ਸਮਝਾਉਣ ਦੀ ਬਾਬਤ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀਆਂ ਨੇ ਇਹ ਬਚਨ ਉਚਾਰਨ ਕੀਤਾ ਵਾਰਾਂ ਦੇ ਵਿੱਚ। ਰਕਤ ਬਿੰਦ ਮਾਂ ਕੀ ਰਕਤ, ਪਿਤਾ ਬਿੰਦ ਧਾਰਾ, ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਸੂਰਤ ਮੂਰਤ ਕਰ ਅਪਾਰਾ। ਲੈ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਗੁਰੂ ਸਾਹਿਬ ਦੀ ਗੁਰਬਾਣੀ ਵੀ ਕਹਿੰਦੀ ਏ, ਮਾਤਾ ਪਿਤਾ ਦੇ ਸੰਬੰਧ ਤੋਂ ਇਹ ਮਨੁੱਖ ਬਣ ਗਿਆ, ਪਰ ਇਹਦੇ ਵਿੱਚ ਸਵਾਸ ਪਾ ਦਿੱਤੇ, ਇਹਨੂੰ ਮੂਰਤ ਬਣਾ ਦਿੱਤੀ, ਸੂਰਤ ਦੇ ਦਿੱਤੀ, ਮਨੁੱਖਾ ਜਨਮ ਦੇ ਦਿੱਤਾ। ਗੁਰੂ ਸਾਹਿਬ ਜੀ ਦੀ ਗੁਰਬਾਣੀ ਦਾ ਫਰਮਾਨ ਹੈ, ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰ ਅਪਾਰਾ। ਆਕਾਰ ਦੇ ਦਿੱਤਾ ਸਾਨੂੰ, ਕਾਰ ਦੇ ਦਿੱਤਾ, ਪਰ ਇਹਦੇ ਵਿੱਚ ਸਵਾਸ ਪੌਣ ਪਾ ਦਿੱਤੀ, ਉੱਡਦੀ ਨਹੀਂ ਪੌਣ, ਉੱਡੇ ਨਾ ਪੌਣ, ਖੁੱਲੇ ਨੌ ਦੁਆਰਾ। ਨੌ ਦੁਆਰੇ ਨੇ, ਪਰ ਉਹ ਜੋਤ ਹੈ ਜਿਹੜੀ, ਜੋਤ ਹੈ ਨਾ ਜਿਹੜੀ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਇਸ ਮਨੁੱਖ ਦੇ ਵਿੱਚ ਟਿਕਾਈ ਹੋਈ ਹੈ, ਜੋਤ ਟਿਕਾਈ ਹੋਈ ਹੈ, ਉਹ ਨਹੀਂ ਨਿਕਲਦੀ ਜਿੰਨੀ ਦੇਰ ਤੱਕ ਗੁਰੂ ਸਾਹਿਬ ਜੀ ਦਾ ਹੁਕਮ ਨਾ ਆਵੇ। ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ। ਜਦੋਂ ਚਿੱਠੀ ਜਿੰਨੀ ਦੇਰ ਤੱਕ ਨਹੀਂ ਆਉਂਦੀ, ਆ ਪ੍ਰਾਣ ਹੈ, ਸਵਾਸ ਹੈ, ਚੱਲ ਰਹੇ ਨੇ। ਜਦੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਆ ਗਿਆ, ਚਿੱਠੀ ਆ ਗਈ, ਭੇਜ ਦਿੱਤੀ, ਇਨਵੀਟੇਸ਼ਨ ਲੈਟਰ ਭੇਜ ਦਿੱਤਾ ਨਾ ਪਰਮੇਸ਼ਰ ਜੀ ਨੇ, ਇਨਵੀਟੇਸ਼ਨ ਲੈਟਰ, ਜਦੋਂ ਚਿੱਠੀ ਆ ਗਈ ਤੇ ਫਿਰ ਇਸ ਸੰਸਾਰ ਦੇ ਵਿੱਚੋਂ ਜਾਣਾ ਪਏਗਾ। ਕਿਆ ਭਰੋਸਾ ਇਸ ਜ਼ਿੰਦਗੀ ਕਾ, ਦੀਪ ਬੁਝ ਜਾਏਗਾ ਬਲਤੇ ਬਲਤੇ। ਆ ਦੀਵਾ ਚੱਲਦਾ ਹੈ, ਦੀਵੇ ਦੇ ਵਿੱਚ ਤੇਲ ਹੁੰਦਾ ਹੈ, ਸਾਧ ਸੰਗਤ ਜੀ, ਬੱਤੀ ਹੁੰਦੀ ਹੈ, ਤੇਲ ਹੁੰਦਾ ਹੈ। ਜਿੰਨੀ ਦੇਰ ਤੱਕ ਉਸ ਦੀਵੇ ਦੇ ਵਿੱਚ ਤੇਲ ਹੁੰਦਾ ਹੈ, ਉਨੀ ਦੇਰ ਤੱਕ ਉਹ ਜਿਹੜਾ ਦੀਵਾ ਹੈ, ਬੱਤੀ ਹੈ, ਜਗਦੀ ਰਹਿੰਦੀ ਹੈ, ਜਗਦੀ ਰਹਿੰਦੀ ਹੈ। ਪਰ ਜਦੋਂ ਤੇਲ ਮੁੱਕ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਸੜ ਜਾਂਦਾ ਹੈ, ਤੇ ਉਦੋਂ ਫਿਰ ਸਾਧ ਸੰਗਤ ਜੀ ਦੀਵਾ ਬੁਝ ਜਾਂਦਾ ਹੈ। ਇਸੇ ਤਰ੍ਹਾਂ ਆ ਮਨੁੱਖਾ ਜਨਮ ਹੈ, ਆ ਜਿਹੜਾ ਮਨੁੱਖ ਹੈ ਨਾ, ਇਹ ਵੀ ਇੱਕ ਦੀਵਾ ਹੀ ਹੈ। ਜਬ ਲਗ ਤੇਲ ਦਿਵੈ ਮੁਖ ਬਾਤੀ, ਜਬ ਲਗ ਤੇਲ ਦਿਵੈ ਮੁਖ। ਹਾਂ, ਆ ਸਵਾਸ ਪਾਏ ਨੇ, ਪਰਮੇਸ਼ਰ ਦੀ ਜੋਤ ਟਿਕੀ ਹੈ, ਸਾਨੂੰ ਸਾਰਾ ਕੁਝ ਸੁਝਦਾ, ਸਭ ਕੁਝ ਸੁਝਦਾ, ਦੇਖਦੇ ਹਾਂ ਆ ਸਾਡਾ ਦੋਸਤ ਹੈ, ਮਿੱਤਰ ਹੈ, ਭੈਣ ਭਰਾ ਹੈ, ਸੰਸਾਰ ਆਪਾਂ ਦੇਖਦੇ ਹਾਂ। ਸਾਧ ਸੰਗਤ ਜੀ, ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਇੱਥੇ ਗੁਰਬਾਣੀ ਫਰਮਾਨ ਕਰਦੀ ਹੈ, ਕਹਿੰਦੇ ਦੀਵਾ ਲੈ ਲਓ, ਜਿੱਥੇ ਹਨੇਰਾ ਹੋਵੇ ਕਮਰਾ, ਹਨੇਰਾ ਕਮਰਾ ਹੋਵੇ, ਦੀਵੇ ਦੇ ਵਿੱਚ ਤੇਲ ਪਾ ਕੇ ਬੱਤੀ ਬਾਲ ਕੇ ਜਦੋਂ ਆਪਾਂ ਚਾਨਣ ਕਰਕੇ ਉਸ ਹਨੇਰੇ ਦੇ ਵਿੱਚ ਜਾਂਦੇ ਹਾਂ, ਕਮਰੇ ਦੇ ਵਿੱਚ ਜਾਂਦੇ ਹਾਂ, ਜਿੱਥੇ ਘੁੱਪ ਹਨੇਰਾ ਹੋਵੇ, ਕਹਿੰਦੇ ਪ੍ਰਕਾਸ਼ ਹੋ ਜਾਂਦਾ ਹੈ। ਇਸੇ ਤਰ੍ਹਾਂ ਆਹ ਸਰੀਰ ਹੈ, ਇਹਦੇ ਵਿੱਚ ਸਵਾਸ ਪਾਏ ਨੇ, ਸਵਾਸਾਂ ਰੂਪੀ ਤੇਲ ਪਾਇਆ ਹੈ ਗੁਰੂ ਸਾਹਿਬ ਜੀ ਨੇ, ਤੇਲ ਪਾਇਆ ਸਵਾਸਾਂ ਰੂਪੀ। ਤੇ ਤੇਲ ਆਪਾਂ ਸਾਰਾ ਦੇਖਦੇ ਹਾਂ ਸੰਸਾਰ, ਸਾਧ ਸੰਗਤ ਜੀ ਦੇਖ ਰਹੇ ਹਾਂ, ਸਾਨੂੰ ਸੁਝਦਾ ਆ ਕੌਣ ਹੈ, ਸਾਨੂੰ ਪਛਾਣ ਹੋ ਰਹੀ ਹੈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਕਹਿੰਦੇ ਜਿਵੇਂ ਜਦੋਂ ਦੀਵੇ ਦੇ ਵਿੱਚੋਂ ਤੇਲ ਖਤਮ ਹੋ ਜਾਂਦਾ, ਸੜ ਜਾਂਦਾ, ਬੱਤੀ ਬੁਝ ਜਾਂਦੀ ਹੈ, ਇਸੇ ਤਰ੍ਹਾਂ ਇਹ ਸਰੀਰ ਦੇ ਵਿੱਚੋਂ ਜਦੋਂ ਤੇਰੇ ਸਵਾਸ ਪੂਰੇ ਹੋ ਗਏ, ਸਵਾਸਾਂ ਰੂਪੀ ਤੇਲ ਪੂਰਾ ਹੋ ਗਿਆ, ਸੜ ਗਿਆ, ਉਦੋਂ ਕਹਿੰਦੇ ਆ ਸਰੀਰ ਦਾ ਜਿਹੜਾ ਮੰਦਰ ਹੈ ਨਾ, ਇਹ ਵੀ ਸੁੰਨਾ ਹੋ ਗਿਆ। ਆਖੋ ਸਤਨਾਮ। ਜਦੋਂ ਸਵਾਸ ਨਿਕਲ ਜਾਂਦੇ ਫਿਰ ਤਾਂ ਐਂ ਕਹਿੰਦੇ ਲੋ ਚੱਕ ਲੋ, ਚੱਕ ਲੋ ਭਾਈ, ਆ ਸਮਾਂ ਆ ਗਿਆ, ਸ਼ਾਮ ਢਲ ਰਹੀ ਹੈ, ਦਿਨ ਢਲ ਰਿਹਾ, ਚਲੋ ਇਹਨੂੰ ਸ਼ਮਸ਼ਾਨ ਘੂਮਕਾ ਵੱਲ ਲੈ ਚੱਲੋ। ਸਾਧ ਸੰਗਤ ਜੀ ਦੇਖੋ, ਆਪਾਂ ਆਪਣੇ ਮੂਲ ਨੂੰ ਪਛਾਣਨਾ, ਮੂਲ ਨੂੰ ਪਛਾਣਨਾ। ਜਦੋਂ ਮੂਲ ਪਛਾਣਾਂਗੇ ਸਾਨੂੰ ਆਪੇ ਦੇ ਸੋਝੀ ਆ ਜਾਏਗੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਮੂਲ ਨੂੰ ਪਛਾਣ ਵੀ ਸਾਨੂੰ ਸਤਿਗੁਰੂ ਜੀਆਂ ਨੇ ਮਨੁੱਖਾ ਜਨਮ ਦੇ ਕਰਕੇ ਭੇਜਿਆ, ਕਿਸ ਬਾਬਤ ਭੇਜਿਆ, ਕੀ ਖੱਟਣ ਵਾਸਤੇ ਇਸ ਸੰਸਾਰ ਦੇ ਉੱਤੇ ਆਏ ਹਾਂ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਕਰਤਾਰਪੁਰ ਸਾਹਿਬ ਬਿਰਾਜ ਰਹੇ ਨੇ। ਸੰਗਤ ਆ ਰਹੀ ਹੈ ਤੇ ਮਹਾਰਾਜ ਜੀਆਂ ਨੂੰ ਨਤਮਸਤਕ ਹੁੰਦੀ ਹੈ, ਗੁਰੂ ਸਾਹਿਬ ਜੀ ਦਾ ਉਪਦੇਸ਼ ਸਰਵਣ ਕਰ ਰਹੀ ਹੈ।
ਉਪਦੇਸ਼ ਸਰਵਣ ਕਰਦੀ ਹੈ। ਤੇ ਉਹ ਸਾਧ ਸੰਗਤ ਜੀ, ਸੰਗਤ ਦੇ ਵਿੱਚ ਇੱਕ ਬੱਚਾ ਆਇਆ, ਬਾਲਕ ਆਇਆ ਛੋਟਾ, ਗੁਰੂ ਨਾਨਕ ਸਾਹਿਬ ਜੀਆਂ ਦੀ ਸੰਗਤ ਦੇ ਵਿੱਚ ਬਾਲਕ ਆ ਗਿਆ, ਬੱਚਾ ਆ ਗਿਆ। ਸੰਗਤ ਆਉਂਦੀ ਹੈ, ਮਹਾਰਾਜ ਜੀ ਸੰਗਤਾਂ ਨੂੰ ਤਾਰ ਰਹੇ ਹੈ, ਉਪਦੇਸ਼ ਕਰ ਰਹੇ ਹੈ, ਤੇ ਬਾਲਕ ਵੀ ਆਇਆ। ਉਹ ਬਾਲਕ ਐਸਾ ਬਾਲਕ ਸੰਗਤ ਵਿੱਚ ਆਇਆ, ਸੰਗਤ ਸਤਿਗੁਰੂ ਜੀਆਂ ਦੇ ਬਚਨ ਸਰਵਣ ਕਰਕੇ ਵਾਪਸ ਆਪਣੇ ਘਰਾਂ ਨੂੰ ਚਲੇ ਗਈ, ਪਰ ਉਹ ਬਾਲਕ ਫੇਰ ਉੱਥੇ ਦਾ ਉੱਥੇ ਹੀ ਬੈਠਾ, ਉੱਥੇ ਹੀ ਬੈਠਾ ਬਾਲਕ। ਤੇ ਜਿਹਦਾ ਸਾਧ ਸੰਗਤ ਜੀ ਨਾਨਕ ਪ੍ਰਕਾਸ਼ ਦੇ ਵਿੱਚ ਇਹਦਾ ਸਾਖੀ ਆਉਂਦੀ ਹੈ, ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਵੀ ਇਸ ਦਾ ਹਵਾਲਾ ਦਿੰਦੇ ਹੈ। ਤੇ ਇਹ ਜਿਹੜਾ ਬਾਲਕ ਸੀ, ਇਹਦਾ ਇਤਿਹਾਸ ਦੇ ਵਿੱਚ ਨਾਮ ਆਇਆ ਤਾਰੂ ਪੋਪਟ। ਗੁਰੂ ਨਾਨਕ ਸਾਹਿਬ ਜੀ ਦਾ ਪਹਿਲਾ ਸਿੱਖ ਸੀ ਭਾਈ ਤਾਰੂ ਪੋਪਟ। ਪੋਪਟ ਸੀ ਜਿਹੜਾ, ਇਹਦੀ ਜਾਤ ਸੀ ਤੇ ਤਾਰੂ ਇਹਦਾ ਨਾਂ ਸੀ। ਤੇ ਉਹਦਾ ਹਵਾਲਾ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦਿੰਦੇ ਆ, ਕਹਿੰਦੇ ਤਾਰੂ ਬਾਲੇ ਪਰ ਬਲੇ ਨਾ। ਸਾਧ ਸੰਗਤ ਜੀ, ਬੜਾ ਸਮਾਂ ਹੋਇਆ ਲੰਘ ਗਿਆ, ਨਾ ਅੱਗ ਬਲੀ, ਤੇ ਹੁਣ ਮਾਂ ਆ ਗਈ ਸਾਧ ਸੰਗਤ ਜੀ ਤਾਰੂ ਪੋਪਟ ਦੀ, ਕਹਿਣ ਲੱਗੀ ਪੁੱਤ ਹਲੇ ਤੱਕ ਅੱਗ ਬਾਲੀ ਨਹੀਂ। ਮਾਤਾ ਜੀ ਮੇਰੇ ਤੋਂ ਅੱਗ ਨਹੀਂ ਬਲਦੀ। ਕਿਉਂ ਨਹੀਂ ਬਲਦੀ ਪੁੱਤਰ? ਮਾਤਾ ਜੀ ਮੈਂ ਆਹ ਚੁੱਲ੍ਹੇ ਵਿੱਚ ਵੱਡੀਆਂ ਲੱਕੜਾਂ ਲਾ ਦਿੱਤੀਆਂ। ਮਾਂ ਕਹਿਣ ਲੱਗੀ ਪੁੱਤਰ ਜਦੋਂ ਅੱਗ ਬਾਲੀ ਦੀ ਹੈ ਨਾ, ਜਦੋਂ ਅੱਗ ਬਾਲੀ ਦੀ ਹੈ, ਸਾਰਿਆਂ ਨਾਲੋਂ ਪਹਿਲਾਂ ਛੋਟੀਆਂ ਲੱਕੜਾਂ ਨੂੰ ਅੱਗ ਲਾਈ ਦੀ ਹੈ। ਛੋਟੀਆਂ ਲੱਕੜਾਂ ਮਾਤਾ ਨੇ ਇਕੱਠੀਆਂ ਕੀਤੀਆਂ, ਇਕੱਠੀਆਂ ਕਰਕੇ ਚੁੱਲ੍ਹੇ ਦੇ ਵਿੱਚ ਲਾ ਦਿੱਤੀਆਂ, ਅੱਗ ਬਲ ਗਈ। ਜਦੋਂ ਅੱਗ ਬਲੀ ਫੇਰ ਮਾਤਾ ਨੇ ਵੱਡੀਆਂ ਲੱਕੜਾਂ ਲਾਈਆਂ, ਤੇ ਜਿਵੇਂ ਵੱਡੀਆਂ ਲੱਕੜਾਂ ਲਾਈਆਂ, ਪਹਿਲਾਂ ਛੋਟੀਆਂ ਲੱਕੜਾਂ ਦੀ ਵਾਰੀ। ਇਹਦੇ ਮਨ ਦੇ ਵਿੱਚ ਫੁਰਨਾ ਬਣਿਆ, ਕਹਿੰਦਾ ਮਨਾ ਇਹ ਤੈਨੂੰ ਵਾਹਿਗੁਰੂ ਜੀ ਨੇ ਸਰੀਰ ਦਿੱਤਾ ਹੈ, ਇਹ ਸਰੀਰ ਦਿੱਤਾ ਹੈ, ਤੇ ਜਿਵੇਂ ਆਹ ਲੱਕੜਾਂ ਮੇਰੀ ਮਾਂ ਨੇ ਛੋਟੀਆਂ ਛੋਟੀਆਂ ਲੱਕੜਾਂ ਨੂੰ ਪਹਿਲਾਂ ਲਾਇਆ, ਪਹਿਲਾਂ ਇਹਨਾਂ ਦੀ ਵਾਰੀ ਆਈ, ਅੱਗ ਛੋਟੀਆਂ ਲੱਕੜਾਂ ਨੂੰ ਲੱਗੀ। ਦੇਖੀ ਕਿਤੇ ਮਨਾ ਤੂੰ ਛੋਟੀ ਉਮਰ ਹੈ, ਕਿਤੇ ਕਾਲ ਤੈਨੂੰ ਵੀ ਆ ਕੇ ਝਪੱਟਾ ਨਾ ਮਾਰ ਲੇ, ਕਿਤੇ ਤੈਨੂੰ ਵੀ ਕਾਲ ਨਾਲ ਹੀ ਨਾ ਲੈ ਜੇ। ਆਖੋ ਸਤਨਾਮ। ਲੈ ਦੇਖੋ ਗਿਆਨ ਕਰ ਲਿਆ, ਪਛਾਣ ਹੋ ਗਈ ਆਪਣੇ ਮੂਲ ਦੀ। ਛੋਟੀ ਉਮਰ ਦੇ ਵਿੱਚ ਵੀ ਬਾਲ ਜਵਾਨੀਆਂ ਬਿਰਧ ਫੁਨ ਤੀਨ ਅਵਸਥਾ ਜਾਨ।
ਸਾਧ ਸੰਗਤ ਜੀ, ਤਿੰਨ ਅਵਸਥਾ ਦਿੱਤੀਆਂ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ। ਜਦੋਂ ਭੋਗ ਦੇ ਸ਼ਲੋਕ ਆਉਂਦੇ ਐ, ਬੈਰਾਗਮਈ ਸ਼ਬਦ ਨੇ, ਬਚਨ ਨੇ ਉਚਾਰਨ ਕੀਤੇ ਗੁਰੂ ਸਾਹਿਬ ਜੀ ਨੇ। ਤੇ ਸਾਧ ਸੰਗਤ ਜੀ, ਇਹ ਤਿੰਨ ਅਵਸਥਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੱਸਦੇ ਐ, ਬਾਲ, ਜਵਾਨੀ ਔਰ ਬਿਰਧ ਪੁੰਨ। ਪਰ ਹਾਂ, ਆਪਾਂ ਇਹ ਨਾ ਕਹੀਏ ਵੀ ਹਾਂ ਵੀ ਬੁਢੇਪੇ ਵਿੱਚ ਜਾ ਕੇ ਮੌਤ ਆਏਗੀ, ਇਹ ਕੋਈ ਪਤਾ ਨਹੀਂ, ਕੋਈ ਪਤਾ ਨਹੀਂ। ਕਈਆਂ ਨੂੰ ਤਾਂ ਸਾਧ ਸੰਗਤ ਜੀ ਮਾਤਾ ਦੇ ਗਰਭ ਦੇ ਵਿੱਚ ਉੱਥੇ ਮੌਤ ਆ ਜਾਂਦੀ ਹੈ, ਉੱਥੇ ਕਾਲ ਝਪੱਟਾ ਮਾਰ ਲੈਂਦਾ ਹੈ, ਉੱਥੇ ਝਪੱਟਾ ਮਾਰ ਲੈਂਦਾ, ਦੁਨੀਆ ਨਸੀਬ ਨਹੀਂ ਹੁੰਦੀ। ਪਰ ਜੇ ਨਿਕਲ ਗਈ, ਬਚਪਨ ਨਿਕਲ ਗਿਆ, ਬਾਲ ਬਚਪਨ ਨਿਕਲ ਗਿਆ, ਜਵਾਨੀ ਨਿਕਲ ਗਈ, ਤੂੰ ਕੋਸ਼ਿਸ਼ ਕਰ, ਬੁਢੇਪੇ ਵਿੱਚ ਤਾਂ ਸਾਧ ਸੰਗਤ ਜੀ ਮੌਤ ਆਉਣੀ ਹੀ ਆਉਣੀ ਹੈ। ਤੂੰ ਨਾਮ ਜਪ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਭਜਨ ਕਰ, ਸਹਾਈ ਹੋਏਗਾ। ਅਨਦਿਨ ਸਿਮਰੋ ਤਾਸ ਕੋ ਜੋ ਅੰਤ ਸਹਾਈ ਹੋਏ। ਤੇ ਸਾਧ ਸੰਗਤ ਜੀ, ਇਹਨੂੰ ਜਦੋਂ ਗਿਆਨ ਹੋਇਆ ਤਾਰੂ ਪੋਪਟ ਨੂੰ, ਕਹਿੰਦਾ ਮਨਾ ਹੈ ਤਾਂ ਮੇਰੀ ਛੋਟੀ ਅਵਸਥਾ, ਕਿਤੇ ਸਾਰਿਆਂ ਨਾਲੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਮੈਨੂੰ ਹੀ ਨਾ ਚਿੱਠੀ ਆ ਜਾਵੇ, ਮੈਨੂੰ ਹੀ ਚਿੱਠੀ ਨਾ ਆ ਜਾਵੇ। ਮਨ 'ਚ ਬੈਰਾਗ ਲੱਗਿਆ, ਸੰਗਤ ਕਰਨ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਜਾਂਦਾ ਸੰਗਤ ਦੇ ਵਿੱਚ, ਸੰਗਤ ਆਉਂਦੀ ਹੈ, ਨਮਸਕਾਰਾਂ ਕਰ ਕਰਕੇ ਜਾਂਦੀ ਹੈ। ਇਹ ਬੱਚਾ ਬੈਠਾ ਰਹਿੰਦਾ, ਸਾਧ ਸੰਗਤ ਜੀ ਬੈਠਾ ਰਹਿੰਦਾ। ਇੱਕ ਦਿਨ ਗਿਆ, ਦੂਜੇ ਦਿਨ ਫਿਰ ਸੰਗਤ ਵਿੱਚ ਆਇਆ, ਫਿਰ ਸੰਗਤ ਵਿੱਚ ਆਇਆ ਸਾਧ ਸੰਗਤ ਜੀ, ਫਿਰ ਉਸੇ ਤਰ੍ਹਾਂ ਚੁੱਲ੍ਹੇ ਦੇ ਵਿੱਚ ਲਾ ਦਿੱਤੀਆਂ, ਅੱਗ ਬਲੇ ਨਾ। ਤੇ ਮੇਰੀ ਮਾਂ ਆਈ, ਮੇਰੀ ਮਾਂ ਮੈਨੂੰ ਸਮਝਾਉਣ ਲੱਗੀ, ਪੁੱਤਰ ਜਦੋਂ ਅੱਗ ਬਾਲੀ ਦੀ ਹੈ ਨਾ, ਪਹਿਲਾਂ ਛੋਟੇ ਛੋਟੇ ਡੱਕਰੇ ਲੱਕੜਾਂ ਵੀ ਇਹ ਪਹਿਲਾਂ ਬਾਲੀ ਦੀਆਂ, ਫਿਰ ਅੱਗ ਬਲਦੀ ਹੈ। ਜਦੋਂ ਮਾਂ ਨੇ ਮੈਨੂੰ ਸਮਝਾ ਕੇ ਇਉਂ ਦੱਸਿਆ ਵੀ ਏਦਾਂ ਅੱਗ ਬਲਦੀ ਹੈ, ਛੋਟੇ ਛੋਟੇ ਡੱਕਰੇ ਉਹ ਲੱਕੜਾਂ ਛੋਟੀਆਂ ਇਕੱਠੀਆਂ ਕਰਕੇ ਜਦੋਂ ਮਾਂ ਨੇ ਅੱਗ ਬਾਲੀ ਤੇ ਮੇਰੇ ਮਨ ਦੇ ਵਿੱਚ ਸਤਿਗੁਰ ਜੀ ਇਹ ਫੁਰਨਾ ਬਣਿਆ ਵੀ ਤੇਰੀ ਉਮਰ ਬੜੀ ਛੋਟੀ ਹੈ, ਦੇਖੀ ਕਿਤੇ ਕਾਲ ਤੈਨੂੰ ਹੀ ਨਾ ਆ ਕੇ ਫੜ ਕੇ ਲੈ ਜਾਵੇ। ਆਖੋ ਸਤਨਾਮ। ਤੈਨੂੰ ਹੀ ਨਾ ਕਾਲ ਲੈ ਜਾਵੇ, ਤੈਨੂੰ ਹੀ ਨਾ ਇਸ ਸੰਸਾਰ ਦੇ ਵਿੱਚੋਂ ਜਾਣਾ ਪਵੇ, ਚਿੱਠੀ ਆ ਜਾਵੇ। ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ। ਜਿਵੇਂ ਬਾਪੂ ਜੀ ਹੁਣਾਂ ਨੂੰ ਚਿੱਠੀ ਆ ਗਈ, ਚਿੱਠੀ ਆਈ ਹੈ, ਚੀਰੀ ਦਾ ਭਾਵ ਹੈ ਚਿੱਠੀ, ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੈ ਆਵੈ ਨਾਨਕਾ ਸੱਦੇ ਉਠੀ ਜਾਏ। ਜਦੋਂ ਸੱਦਾ ਆ ਗਿਆ ਨਾ ਸੱਚੇ ਪਾਤਸ਼ਾਹ ਜੀ ਦਾ, ਉਸ ਦਰਗਾਹ ਦੇ ਵਿੱਚੋਂ ਇੱਕ ਗੱਲ ਸਾਧ ਸੰਗਤ ਜੀ ਇਹ ਹੈ, ਜਿਤਨੇ ਵੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਸ ਬੰਦੇ ਵਿੱਚ ਸਵਾਸ ਪਾਤੇ ਨਾ, ਨਾ ਵੱਧਦੇ ਆ ਨਾ ਘਟਦੇ ਆ, ਉਹ ਵੀ ਗੁਰਬਾਣੀ ਨੇ ਪ੍ਰਮਾਣ ਦਿੱਤਾ। ਅਣ ਘਾਲੇ ਸਭ ਦਿਵਸ ਸਾਸ ਨਹਿ ਬੜਨ ਘਟਨ ਤਿਨ ਸਾਰ, ਨਾ ਇਹ ਵਧਣੇ ਆ ਨਾ ਘਟਣੇ ਆ। ਜਿੰਨੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਵਾਸ ਤੈਨੂੰ ਦੇ ਕਰਕੇ ਇਸ ਸੰਸਾਰ ਦੇ ਉੱਤੇ ਭੇਜਿਆ, ਜਦੋਂ ਉਹਦੀ ਚਿੱਠੀ ਆ ਗਈ, ਇਨਵੀਟੇਸ਼ਨ ਲੈਟਰ ਆ ਗਿਆ ਤੇਰੇ ਨਾਂ ਦਾ, ਫਿਰ ਤੈਨੂੰ ਇਸ ਸੰਸਾਰ ਦੇ ਵਿੱਚੋਂ ਜਾਣਾ ਪਏਗਾ, ਜਿਹਦੀ ਬਾਬਤ ਗੁਰਬਾਣੀ ਸਮਝਾਉਂਦੀ ਹੈ ਜੀ ਕੱਲੇ ਜਗ ਆਈ ਦਾ ਸੱਦਿਆਂ ਤੇ ਜਾਣਾ ਪੈਂਦਾ, ਕੱਲੇ ਜਗ ਆਈ ਦਾ ਸੱਦਿਆਂ ਤੇ ਜਾਣਾ ਪੈਂਦਾ। ਜੀ ਕੱਲੇ ਜਗ ਆਈ
ਕੱਲੇ ਜੱਗ ਆਈ ਦਾ ਸੱਦਿਆ ਤੇ ਜਾਣਾ ਪੈਂਦਾ, ਕੱਲੇ ਜੱਗ ਆਈ ਦਾ ਸੱਦਿਆ ਤੇ ਜਾਣਾ ਪੈਂਦਾ।
ਉਹ ਕੱਲੇ ਜਗ ਆਈ ਦਾ ਜੀ।